ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ 'ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੇ ਆਪਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ। ਆਪਾਂ ਹਲਕੇ ਭਾਰੇ ਸਾਰੇ ਹੈਵੀ ਡਿਜ਼ਾਈਨ ਵੀ ਲੈ ਕੇ ਆਏ ਹਾਂ, ਹਲਕੇ ਵੀ ਲੈ ਕੇ ਆਏ। ਤੁਸੀਂ ਸਾਰੇ ਡਿਜ਼ਾਈਨ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਅਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਜਿੰਨੇ ਕੁ ਤੁਹਾਡੇ ਡਿਜ਼ਾਈਨ ਜਿਹੜੇ ਤੁਸੀਂ ਸਿਲੈਕਟ ਕਰਨੇ ਆ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp 'ਤੇ ਨੰਬਰ ਆਪਣੇ ਚੱਲਦੇ ਆ, WhatsApp 'ਤੇ ਮੈਸੇਜ ਤੁਸੀਂ ਕਰ ਸਕਦੇ ਹੋ ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ, ਹਲਕੇ ਵੀ ਹੈਵੀ ਡਿਜ਼ਾਈਨ ਵੀ ਹੈ। ਤੁਸੀਂ ਜਿਵੇਂ ਆਪਣੇ ਕੋਲ ਆਹ ਕਾਟਨ ਦੇ ਸੂਟ ਹੈ ਅਤੇ ਇਹਦੇ ਆਪਾਂ ਕਾਟਨ ਦੇ ਕਿਸੇ ਦੇ ਸੂਟ 'ਤੇ ਕਸਟਮਾਈਜ਼ ਕਰਾ ਸਕਦੇ ਹਾਂ। ਆਪਣੇ ਕੋਲ ਸਟੱਫ ਵੀ ਸਾਰਾ ਆ ਗਿਆ, ਕੱਲ੍ਹ ਸਟਾਕ ਖਤਮ ਹੋ ਗਿਆ ਸੀ ਅਤੇ ਅੱਜ ਆਪਣੇ ਕੋਲ ਕਾਟਨ ਦੇ ਸੂਟ ਹੋਰ ਆ ਜਾਣਗੇ ਜੀ। ਅਤੇ ਜਿਸ ਸੂਟ 'ਤੇ ਤੁਸੀਂ ਕਸਟਮਾਈਜ਼ ਕਰਾਉਣਾ ਜੀ, ਕਰਵਾ ਸਕਦੇ ਆ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਜਿਵੇਂ ਕਿ ਤੁਸੀਂ ਪੈਚ ਵਰਕ ਵੀ ਕਰਵਾ ਸਕਦੇ ਆ ਅਤੇ ਉਂਝ ਤੁਸੀਂ ਬੇਲਾਂ ਪਾ ਕੇ ਵੀ ਵਰਕ ਕਰਾ ਸਕਦੇ ਆ ਅਤੇ ਬਹੁਤ ਸੋਹਣਾ ਵਰਕ ਅੱਜ ਕੱਲ੍ਹ ਡਿਮਾਂਡ ਹੈ ਜੀ। ਬਹੁਤ ਜ਼ਿਆਦਾ ਬੂਟੀ ਬੂਟੀ ਚੱਲ ਰਹੀ ਹੈ, ਛੋਟੀ ਛੋਟੀ ਜਿਹਾ ਚਾਕਾਂ 'ਤੇ ਬਾਜੂ 'ਤੇ ਹੈਵੀ ਬਾਜੂ ਅਤੇ ਪੌਂਚੇ ਚੱਲ ਰਹੇ ਆ। ਜਿਵੇਂ ਕਿ ਡਿਜ਼ਾਈਨ ਅੱਜ ਚੱਲ ਰਿਹਾ ਅੱਜ ਕੱਲ੍ਹ ਜੀ, ਬੇਲਾਂ ਪਾ ਕੇ ਟਰੈਂਡ ਚੱਲ ਰਿਹਾ। ਸਾਰੇ ਡਿਜ਼ਾਈਨ ਆਪਾਂ ਇਹਦੇ ਵਿੱਚ ਇਸ ਵੀਡੀਓ ਦੇ ਵਿੱਚ ਅਪਲੋਡ ਕਰਤੇ, ਤੁਹਾਡੇ ਨਾਲ ਸ਼ੇਅਰ ਕਰਤੇ ਜੀ। ਸਾਰੇ ਡਿਜ਼ਾਈਨ ਬਹੁਤ ਹੀ ਸੋਹਣੇ ਇਹਦੇ ਵਿੱਚ, ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਅਤੇ ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਪਲੀਜ਼ ਪਲੀਜ਼ ਰਿਕੁਐਸਟ ਹੈ ਜੀ ਸਾਡੇ ਚੈਨਲ ਨੂੰ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੁਸੀਂ ਅਤੇ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਆ ਕਰੋ ਜੀ। ਇਸ ਤਰ੍ਹਾਂ ਦੇ ਆਪਣੇ ਡਿਜ਼ਾਈਨ ਜਦੋਂ ਭੈਣਾਂ ਦੀ ਕਾਲਾਂ ਆਪਣੇ ਕੋਲੇ ਮੈਸੇਜ ਆਉਂਦੇ ਜੀ, ਆਪਾਂ ਨੂੰ ਹੋਰ ਖੁਸ਼ੀ ਮਿਲਦੀ ਹੈ। ਬਹੁਤ ਭੈਣਾਂ ਆਪਾਂ ਨੂੰ ਮੈਸੇਜ ਕਰਦੀਆਂ, ਕਾਲਾਂ ਕਰਦੀਆਂ ਜੀ। ਤੁਹਾਡੀ ਸਪੋਰਟ ਨਾਲ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ। ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ ਅਤੇ ਸਾਡਾ ਵੀ ਜੀਅ ਕਰਦਾ ਅਸੀਂ ਹੋਰ ਸੋਹਣੇ ਸੋਹਣੇ ਤੁਹਾਡੇ ਲਈ ਡਿਜ਼ਾਇਨ ਲੈ ਕੇ ਆਈਏ ਵਰਕ ਕੀਤੇ। ਆਪਣੇ ਕੋਲੇ ਕੁਛ ਕੁ ਡਿਜ਼ਾਇਨ ਪੁਰਾਣੇ ਬਣੇ ਹੋਏ ਸੀ, ਕੁਛ ਕੁ ਆਪਾਂ ਨਾਲ ਦੀ ਨਾਲ ਬਣਾਈ ਜਾਂਦੇ ਹਾਂ। ਜਿਵੇਂ ਕਿ ਡਿਜ਼ਾਇਨ ਆਪਣੇ ਕੋਲ ਬਣੀ ਜਾਂਦੇ ਆ ਅਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ। ਆਹ ਵੀ ਆਪਾਂ ਇੱਕ ਡਿਜ਼ਾਇਨ ਦੇ ਕਲਰ ਦੇ ਅਲੱਗ-ਅਲੱਗ ਕਲਰਾਂ ਦੇ ਇੱਕੋ ਡਿਜ਼ਾਇਨ ਬਣਾਏ ਸੀ ਜੀ ਅਤੇ ਤੁਹਾਡੇ ਨਾਲ ਇਸ ਵੀਡੀਓ ਵਿੱਚ ਸ਼ੇਅਰ ਕਰਤੇ। ਅਤੇ ਜਿਵੇਂ ਆਪਣੇ ਕੋਲ ਆਹ ਚੱਲ ਰਿਹਾ ਕੋਰਨਰਾਂ 'ਤੇ ਜਾਂ ਹਲਕਾ ਜਿਹਾ ਲਵੈਂਡਰ ਕਲਰ 'ਤੇ ਬਣਿਆ ਹੋਇਆ, ਇੱਦਾਂ ਤੁਸੀਂ ਕਾਟਨ ਦੇ ਸੂਟਾਂ 'ਤੇ ਵੀ ਕਰਾ ਸਕਦੇ ਆ। ਜ਼ਿਆਦਾ ਪ੍ਰਾਈਸ ਜ਼ਿਆਦਾ ਨਹੀਂ ਜੀ, 700-800 ਦਾ ਸੂਟ ਤੁਹਾਨੂੰ ਪੈ ਜਾਊਗਾ। ਅਤੇ ਕਾਟਨ ਦੇ ਜਿਵੇਂ ਚਾਕਾਂ ਬੇਲਾਂ 'ਤੇ ਤੁਸੀਂ ਬਾਜੂ 'ਤੇ ਬੇਲਾਂ ਅਤੇ ਚਾਕਾਂ 'ਤੇ ਜਾਂ ਘੇਰੇ 'ਤੇ ਕਰਾਉਣਾ ਅਤੇ ਬਾਜੂ 'ਤੇ ਕਰਾਉਣਾ, ਤੁਹਾਨੂੰ 750 ਦਾ, 800 ਦਾ ਪੈ ਜਾਊਗਾ ਕਾਟਨ ਦਾ। ਕੈਮਰਿਕ ਕਾਟਨ ਦੇ ਸੂਟ ਜੇ ਇੱਦਾਂ ਪਊਗਾ। ਜਿਵੇਂ ਤੁਸੀਂ ਹੈਵੀ ਵਰਕ ਕਰਾਉਣਾ, ਹੈਵੀ ਵਰਕ ਤਾਂ ਆਪਣੇ ਕੋਲ ਜਿਵੇਂ ਹੁਣ 700-800 ਤੋਂ ਕੋਈ ਇਹਦੇ 'ਚ ਘੱਟ ਨਹੀਂ। 700-800 ਦਾ ਸੂਟ ਹੈਵੀ ਵਰਕ ਹੈ ਜੀ, 700-800 ਦੇ ਫਿਰ ਤੁਹਾਨੂੰ ਫੈਬਰਿਕ ਪੈ ਜਾਊਗਾ ਅਤੇ 1500-1600 ਦਾ ਬਣ ਜਾਂਦਾ ਜੀ ਉਸ ਤਰ੍ਹਾਂ। ਅਤੇ ਬਹੁਤ ਆਪਣੇ ਕੋਲ ਸਾਰੇ ਪ੍ਰਾਈਜ਼ ਇਹਦੇ ਰੇਟ ਘੱਟ ਹੈ ਜੀ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਜਿਵੇਂ ਕੋਈ ਇਹਦੇ 'ਚ ਡਿਜ਼ਾਇਨ ਹੈਗੇ ਆ, ਇਹਦੇ 'ਚ ਵਰਕ ਡਿਜ਼ਾਇਨ ਹੈਗੇ, ਜਿਵੇਂ 300 ਤੋਂ ਸਟਾਰਟ ਹੈ ਅਤੇ 700 ਤੁਹਾਨੂੰ 750 ਤੁਹਾਨੂੰ ਸੂਟ ਪੈਂਦਾ। ਜਿਹੜੇ ਕੋਈ 500 ਤੋਂ ਵਰਕ ਹੈ ਅਤੇ ਉਹ ਤੁਹਾਨੂੰ ਜੀ 1100-1200 ਦਾ ਸੂਟ ਪੈ ਜਾਂਦਾ।
ਰੇਟ ਆਪਣੇ ਬਹੁਤ ਘੱਟ ਰੇਟ ਹੈ ਜੀ, ਵਰਕ ਪ੍ਰਾਈਜ਼ ਦੇ ਵੀ ਘੱਟ ਹੈ ਅਤੇ ਸੂਟਾਂ ਦੇ ਵੀ ਘੱਟ ਹੈ ਜੀ। ਜਿਵੇਂ ਆਪਣੇ ਤੁਹਾਨੂੰ ਆਹ ਕਾਰਨਰਾਂ 'ਤੇ ਸ਼ੇਅਰ ਕੀਤਾ ਜੀ ਹਲਕਾ ਜਿਹਾ ਵਰਕ, ਅਤੇ ਤੁਹਾਨੂੰ 700 ਦਾ ਹੀ ਪਊਗਾ। ਜਿਹੜੀ ਅੱਜ ਦੀ ਵੀਡੀਓ ਬਣਾਈ ਸੀ ਆਪਾਂ, ਡਿਜ਼ਾਈਨ ਸਾਰੇ ਇਹਦੇ 'ਚ ਸ਼ੇਅਰ ਕਰਤੇ ਤੁਹਾਡੇ ਨਾਲ, ਬਹੁਤ ਹੀ ਸੋਹਣੇ ਡਿਜ਼ਾਈਨ ਹੈ ਜੀ। ਆਪਣਾ ਇੰਸਟਾਗ੍ਰਾਮ 'ਤੇ ਪੇਜ ਬਣਿਆ ਹੋਇਆ Kaur Boutique 11, ਤੁਸੀਂ ਉੱਥੇ ਵੀ ਫੋਲੋ ਕਰ ਲਓ ਜੀ। ਉੱਥੇ ਆਪਾਂ ਐਂ ਹੁੰਦਾ ਨਾ, ਇਹ ਅਲੱਗ-ਅਲੱਗ ਸੂਟਾਂ ਦੀ ਜਦੋਂ ਆਪਾਂ ਵਰਕ ਕਰਦੇ ਹਾਂ ਸੂਟ, ਉਹਦੀ ਵੀਡੀਓ ਜ਼ਰੂਰ ਬਣਾਉਂਦੇ ਹਾਂ ਅਤੇ ਉਹ ਆਪਾਂ ਇੰਸਟਾਗ੍ਰਾਮ 'ਤੇ ਪਾਉਂਦੇ ਹੁੰਦੇ ਹਾਂ। ਤੁਸੀਂ ਉੱਥੇ ਇਕੱਲਾ ਇਕੱਲਾ ਸੂਟ ਵੇਖਣ ਲਈ ਜੀ ਉੱਥੇ ਵੀ ਫੋਲੋ ਕਰ ਲਓ ਜੀ ਸਾਨੂੰ Kaur Boutique 11 ਨੂੰ। ਅਤੇ ਆਪਣੇ ਕੋਲ ਸਾਰੇ ਸੂਟ ਤੁਹਾਡੇ ਨਾਲ ਸ਼ੇਅਰ ਕਰਤੇ, ਜਿਵੇਂ ਮੈਂ ਰੈੱਡ ਅਤੇ ਇੱਕ ਆਹ ਪੀਚ ਜਿਹਾ ਸ਼ੇਅਰ ਕੀਤਾ, ਇਹ ਬਾਂਦਨੀ 'ਚ ਬਣੇ ਹੋਏ ਸੀ। ਇਹ ਆਪਾਂ ਕੁਛ ਕੁ ਸੂਟ ਤਾਂ ਹੀ ਸ਼ੇਅਰ ਕੀਤੇ ਤੁਹਾਡੇ ਨਾਲ ਵਰਕ ਵੀ ਕਈ ਸਿੰਥੈਟਿਕ ਕੱਪੜੇ 'ਤੇ ਕਰਾਉਣਾ ਹੁੰਦਾ, ਜਿਵੇਂ ਖਾਦੀ ਸਿਲਕ ਹੋ ਗਈ ਜੀ, ਨੈਚੁਰਲ ਕਰੇਪ ਹੋ ਗਈ, ਖਾਦੀ ਸਿਲਕ, ਨੈਚੁਰਲ ਕਰੇਪ, ਜਿਵੇਂ ਸਾਰੇ ਤਰ੍ਹਾਂ ਦੇ ਬਰਬਰੀ ਹੋ ਗਈ, ਕਈ ਤਰ੍ਹਾਂ ਦਾ ਸਟੱਫ ਹੁੰਦਾ ਹੈ ਨਾ ਸਿਲਕੀ, ਤੁਸੀਂ ਉਹਨਾਂ 'ਚ ਵੀ ਕਰਾ ਸਕਦੇ ਆ। ਅਤੇ ਇਹਦਾ ਪ੍ਰਾਈਜ਼ ਬਹੁਤ ਘੱਟ ਪਊਗਾ ਅਤੇ ਆਪਣੇ ਕੋਲ ਸਾਰੇ ਸੂਟ ਹੀ ਅਵੇਲੇਬਲ ਹੈ, ਸਾਰੇ ਵਰਕ, ਸਾਰੇ ਸੂਟ, ਕੱਪੜਾ ਸਾਰਾ ਕੁਛ ਅਵੇਲੇਬਲ ਹੈ। ਤੁਸੀਂ ਕਿਸੇ ਤਰ੍ਹਾਂ ਦੇ ਉੱਤੇ ਤੁਸੀਂ ਵਰਕ ਕਰਵਾ ਸਕਦੇ ਹੋ। ਇੱਕ ਤੁਸੀਂ ਮੈਨੂੰ ਦੱਸਿਓ ਜੀ ਕਮੈਂਟ ਕਰਕੇ, ਮੈਨੂੰ ਸਾਡੇ ਘਰ ਦੇ ਕਹਿੰਦੇ ਆ ਤੂੰ ਕਾਹਲਾ ਬਹੁਤ ਬੋਲਦੀ ਆ, ਅਤੇ ਮੈਂ ਇਹਦੀ ਵੀਡੀਓ ਵਿੱਚ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਅਤੇ ਵੀ ਮੈਂ ਕਾਹਲਾ ਕਿੰਨਾ ਕੁ ਬੋਲਦੀ ਹਾਂ, ਤੁਹਾਨੂੰ ਕਿਵੇਂ ਲੱਗਦੀ ਮੇਰੀ ਆਵਾਜ਼ ਜੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਹੁੰਦਾ ਜੀ, ਮੈਂ ਦਵਾ ਦਵ ਜਲਦੀ ਜਲਦੀ ਬੋਲਦਾ, ਮੇਰੀ ਕੋਈ ਗੱਲ ਰਹਿ ਨਾ ਜਾਵੇ ਵੀਡੀਓ ਵਿੱਚ। ਵੈਸੇ ਮੈਂ ਕਾਹਲਾ ਜ਼ਿਆਦਾ ਬੋਲਦੀ ਹਾਂ, ਮੇਰੇ ਘਰ ਦੇ ਵੀ ਕਹਿੰਦੇ ਆ ਤੂੰ ਕਾਹਲਾ ਜ਼ਿਆਦਾ ਬੋਲਦੀ ਆ, ਅਤੇ ਵੀ ਮੈਂ ਬਹੁਤ ਆਪਦੇ ਜਿੰਨ ਤਾਂ ਮੈਂ ਬਹੁਤ ਆਰਾਮ ਨਾਲ ਬੋਲਣਾ ਚਾਹੁੰਦੀ, ਪਰ ਮੈਂ ਕਾਹਲਾ ਬੋਲ ਦਿੰਦੀ ਹਾਂ ਅਤੇ ਜੀ ਮੈਥੋਂ ਕਾਹਲਾ ਬੋਲਿਆ ਜਾਂਦਾ ਅਤੇ ਤੁਹਾਨੂੰ ਨਹੀਂ ਸਮਝ ਲੱਗਦੀ ਜੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਵੀਡੀਓ ਵੇਖ ਕੇ ਤੁਸੀਂ ਮੈਨੂੰ ਕਮੈਂਟ ਕਰਨਾ ਮੈਂ ਕਿੰਨਾ ਕੁ ਜਲਦੀ ਜਲਦੀ ਬੋਲਦੀ ਹਾਂ, ਅਤੇ ਵੀਡੀਓ ਦੇ ਨਾਲ ਤੁਹਾਡਾ ਜੀ ਅਕਾਉਂਦੀ ਹਾਂ, ਤੁਹਾਨੂੰ ਵੇਖਣ ਨੂੰ ਵੀਡੀਓ ਨਹੀਂ ਜੀ ਕਰਦਾ। ਅਤੇ ਆਪਣੀ ਵੀਡੀਓ ਵੇਖਣਾ ਜੀ ਜ਼ਰੂਰ ਐਂਡ ਤੱਕ। ਧੰਨਵਾਦ।